ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਲਗਭਗ ਤੁਹਾਨੂੰ 18-20 ਨਗ ਦਿਖਾਵਾਂਗੇ, ਕੁਝ ਸੇਲ ਹੋ ਚੁੱਕੇ ਆ ਤੇ ਜਿਹੜੇ ਸੇਲ ਲਈ ਅਵੇਲੇਬਲ ਉਹਨਾਂ ਬਾਰੇ ਆਪਾਂ ਡਿਟੇਲ ਵੀਰ ਤੋਂ ਪੁੱਛਾਂਗੇ। ਸਿੱਧੂ ਡੇਅਰੀ ਫਾਰਮ ਕਲਾਲਾ ਇੱਥੇ ਪਹੁੰਚਿਆ, ਵਪਾਰ ਦਾ ਕੰਮ ਆ। ਰੂਟੀਨ ਦੇ ਵਿੱਚ ਵੀਰਾਂ ਕੋਲ 15 ਤੋਂ ਲੈ ਕੇ 20 ਨਗ ਹਰ ਵਕਤ ਸੇਲ ਲਈ ਅਵੇਲੇਬਲ ਰਹਿੰਦੇ ਹੈਗੇ। HF breed ਤੇ ਜ਼ਿਆਦਾ ਮੰਨ ਕੇ ਚਲੋ ਜਰਸੀ ਵੀ ਟਾਵੀਂ ਟੱਲੀ ਆਉਂਦੀ ਰਹਿੰਦੀ ਹੈ। ਡਿਟੇਲ ਆਪਾਂ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। 4 ਤਰੀਕ ਨੂੰ ਆਪਾਂ ਵੀਡੀਓ ਕਵਰ ਕਰਦੇ ਪਏ ਆਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਕੁਲਦੀਪ ਸਿੰਘ ਹੈ, ਮੋਬਾਈਲ ਨੰਬਰ 9878448264 ਤੇ 94782 63916, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਸਿੱਧੂ ਡੇਅਰੀ ਫਾਰਮ ਕਲਾਲਾ ਆਪਣੇ ਫਾਰਮ ਦਾ ਨਾਮ ਹੈ।
ਅੱਜ ਕਿੰਨੇ ਨਗ ਸੇਲ ਲਈ ਅਵੇਲੇਬਲ ਆਪਣੇ ਕੋਲ?
ਅੱਜ ਵੀਰੇ ਆਪਣੇ ਕੋਲੇ ਹੈਗੇ ਨੇ 20 22 ਨਗ ਨੇ।
ਠੀਕ ਹੈ, ਕੁਝ ਸਵੇਰੇ ਸੇਲ ਹੋ ਚੁੱਕੇ ਹਨ।
ਹਾਂ ਵੀਰੇ, 7-8 ਨਗ ਸੇਲ ਹੋ ਗਏ, ਬਾਕੀ 2-4 ਨਗ ਹਜੇ ਹੋਰ ਆਉਣ ਵਾਲੇ ਆ।
ਠੀਕ ਹੈ, ਲਗਭਗ 17 18 ਦੇ ਆਸ-ਪਾਸ ਹੈਗੇ ਆ।
ਹਾਂ ਹਾਂ, 20 ਤੋਂ ਪਲੱਸ ਰਹਿੰਦੇ ਆ ਵੀਰੇ ਆਪਣੇ ਕੋਲ, ਜਦੋਂ ਮਰਜ਼ੀ ਕੋਈ ਵਿਜ਼ਿਟ ਕਰ ਲੇ। 7-8 ਗਾਈਆਂ ਸੂਈਆਂ ਵੀ ਹੁਣ ਵੀ ਹੈਗੀਆਂ ਨੇ।
ਠੀਕ ਹੈ, ਕਲਾਲਾ ਪਿੰਡ ਜਮਾ ਸੀਨੀਅਰ ਮਹਿਲਕਣੇ ਨਾਲ ਨਜ਼ਦੀਕ ਆ ਗਿਆ ਜਮਾ।
ਹਾਂ ਹਾਂ ਵੀਰੇ, ਬਰਨਾਲੇ ਦੇ ਵੀ ਲਵੇ ਆ, ਬਰਨਾਲੇ ਤੋਂ ਹੈਗਾ ਮਤਲਬ 15 ਕਿਲੋਮੀਟਰ ਜਦੋਂ ਲੁਧਿਆਣੇ ਰੋਡ ਨੂੰ ਨਿਕਲਦੇ ਆ।
ਠੀਕ ਹੈ, ਠੀਕ ਹੈ,
ਤੇ ਹਾਂ, ਇਧਰੋਂ ਮੋਗੇ ਤੋਂ ਵੀ ਆਉਣੇ ਆ, ਮੰਨ ਕੇ ਚੱਲੋ ਬਰਨਾਲੇ ਤੋਂ ਪਹਿਲਾਂ ਆ ਜਾਂਦਾ ਹੈਗਾ 20 ਕਿਲੋਮੀਟਰ।
ਠੀਕ ਹੈ। ਤੇ ਪਹਿਲਾ ਨੰਬਰ ਜਿਹੜੀ ਵੈੜ ਦੇਖੀ ਨੇ, ਕਿਹੜਾ ਸੂਆ ਸੂੰਦੀ ਹੈ ਜੀ?
ਇਹ ਗਰਲੈਂਡੋ ਹੈ ਵੀਰੇ, ਗਰਲੈਂਡੋ ਥੋੜਾ ਜਿਹਾ ਕ੍ਰਾਸ ਹੈ, ਇਹ ਸੂਆ ਦਾ ਇਹਦਾ ਤੀਜਾ ਹੈਗਾ, ਦੁੱਧ ਇਹਨੇ 26 27 ਕਿਲੋ ਪਾਇਆ ਹੋਇਆ।
ਦੂਜੇ ਸੂਏ, ਤੀਜਾ ਸੂਆ ਜੇ ਇਹਨਾਂ ਨੂੰ ਸੂੰਦੀ ਆ।
ਹਾਂ ਹਾਂ ਹਾਂ।
ਤੇ ਹਵਾਨੇ ਤੇ ਨਾੜਾ ਵਗੈਰਾ ਦੇਖ ਸਕਦੇ ਆ, ਬਹੁਤ ਸੋਹਣੇ ਸਾਫ ਸੁਥਰੀਆਂ। ਤੇ ਦਿਨ ਕੈਕ ਕੱਢਦੀ ਪਈ ਆ ਜੇ?
ਦਿਨ ਵੀਰੇ ਹਜੇ ਲੈ ਜੂਗੇ 7-8 ਦਿਨ।
7-8 ਦਿਨ ਇਹਦੇ ਸੂਣ ਚ ਬਾਕੀ ਆ। ਤੇ ਦੁੱਧ ਦਾ ਇਸ ਵਾਰ ਅੰਦਾਜ਼ਾ ਲਾਈਏ ਕਿੰਨਾ ਪਾ ਸਕਦੀ ਹੈ?
ਦੁੱਧ ਵੀਰੇ ਇਸ ਵਾਰ ਮੰਨ ਕੇ ਚੱਲੋ ਵੀ 30 ਕਿਲੋ ਖੁੱਲਾ ਪਾ ਦੂਗੀ, ਚਾਹੇ ਵਾਲਾ ਸੇਵਾ ਵਾਲਾ ਮੰਨ ਲਾ ਜਿੰਨਾ ਮਰਜ਼ੀ ਮੰਨ ਲੇ ਹਨਾ, ਆਪਣੀ ਸੇਵਾ ਦਾ ਹੁੰਦਾ ਦੁੱਧ ਮੇਨ।
ਠੀਕ ਹੈ।
ਹਾਂ, ਪਰ ਇਹ ਆ ਦੇਖ ਗਾੜ ਦਾ ਬੱਚੀ ਦਾ, ਪਰ ਹੈ ਵੀ ਮਤਲਬ ਕ੍ਰਾਸ ਪੰਜ ਆ, ਗਰਲੈਂਡੋ ਚ ਆ ਗਈ, ਗਰਮੀ ਗੁਰਮੀ ਬਹੁਤ ਘੱਟ ਮੰਨੂ, ਪਰ ਠੰਡੀ ਸੀਲ ਆ, ਦੇਖੋ ਬਰਫ ਵਰਗੀ ਆ। ਜਿਹੜਾ ਬੰਦਾ ਲੈ ਕੇ ਯਾਦ ਕਰੂਗਾ।
ਠੀਕ ਹੈ,
ਚੰਗ ਮੰਨ ਲਾ ਆਪਾਂ ਤੁਹਾਨੂੰ ਪਤਾ ਹੀ ਆ ਵੀ 20-25 ਕਿਲੋ ਵਾਲੀ ਮੱਝ ਅੱਜ 5 ਲੱਖ ਦੀ ਨਹੀਂ ਦਿੰਦਾ ਕੋਈ, ਇਹ ਟੌਪ ਦਾ ਨਗੀਨਾ ਹੈਗਾ ਗਰਮੀਆਂ ਚੱਲਣ ਵਾਲਾ।
ਠੀਕ। ਭਾਅ ਇਹਦਾ ਕੀ ਹੋਊਗਾ?
ਭਾਅ ਵੀਰੇ ਫੋਨ ਤੇ ਕਰ ਲਾਂਗੇ, ਜਾਇਜ਼ ਹੋਊਗਾ।
ਜਾਇਜ਼ ਹੋਊਗਾ? ਤੋਰੀ ਬਾਹਰ ਨੂੰ। ਸੋ ਵੀਰੋ ਰੇਟ ਵੀਰ ਕਹਿੰਦਾ ਫੋਨ ਤੇ, ਬਾਕੀ ਚਾਰੂ ਵਗੈਰਾ ਫੁੱਲ ਖੋਲਣੀ ਤੋਂ ਖਿੱਚੀ ਨਹੀਂ ਪਰੇ ਹੁੰਦੀ। ਨਾੜਾ ਨੂੜਾ ਹਵਾਨੇ ਦੇ ਚੰਗੀਆਂ, 28-30 ਲੀਟਰ ਦੁੱਧ ਪਾ ਦੂ ਤੇ ਦਿਨ 5-6 ਕੱਢਦੀ ਆ ਜੇ ਹਨਾ।
ਹਾਂਜੀ ਹਾਂ।
ਸੋ ਤੋਰਾ ਵਗੈਰਾ ਦੇਖੋ ਬੈਠਦਾ, ਜਿੰਦ ਜਾਨ, ਵਜਨ ਵੁਜਨ ਬਹੁਤ ਆ ਤੇ ਪੂਰੀ ਸਾਫ ਸੁਥਰੀ ਕ੍ਰਾਸ ਪੈਂਦੀ ਹੈ HF ਦੇ ਵਿੱਚ। ਜਿੰਦ ਜਾਨ ਪਲੱਸ ਬਿਊਟੀ ਤੇ ਪਲੱਸ ਮਿਲਕ ਦੀ ਕਪੈਸਿਟੀ ਹਾਈਐਸਟ ਆ। ਮਿਲਕ ਵੇਨਸ ਵਗੈਰਾ ਦੇਖੋ ਬਿਲਕੁਲ ਜਿਵੇਂ ਅਖਬਾਰ ਤੇ ਖਬਰ ਛਪੀ ਦਾ, ਬਰੀਕੀ ਚ ਨਾੜਾ ਜਿੰਨੀ ਬੈੜ ਹੈਗੀ ਆ ਲਗਭਗ ਸਾਰੀ ਬਰੀਕੀਆਂ ਦੇ ਵਿੱਚ ਆ ਜਮਾ। ਜਿੰਨਾ ਪਸ਼ੂ ਦੀ ਸਕਿਨ ਨਰਮ ਹੋ ਓਨਾ ਹੀ ਆਪਾਂ ਨੂੰ ਪਤਾ ਵੀ ਹਾਈਐਸਟ ਦੁੱਧ ਦੇ ਪੀਕ ਤੇ ਜਾਊਗੀ ਇਹ। ਸੋ ਸੂਣ ਨੂੰ ਰੈਡੀ, ਬਾਡੀ weight ਵਗੈਰਾ ਆਪਾਂ ਤੁਹਾਨੂੰ ਦਿਖਾ ਦਿਓ। ਦੇਖੋ ਖੋਲਣੀ 'ਚ ਖਿੱਚ ਕੇ ਚਲੇ ਜਾਂਦੇ ਆ, ਜਿੰਨਾ ਖਾਊ ਤੇ ਓਨਾ ਹੀ ਪਾਊ ਹਨਾ ਪਿੱਛੇ ਇਹ।
ਤੇ ਅੱਗੇ 2 ਨੰਬਰ ਜਿਹੜੀ ਵੈੜ ਦੇਣੇ ਆਪਾਂ ਡੱਬੀ ਵੱਡੀ।
ਹਾਂ ਵੀਰੇ, ਇਹ ਕੱਲ ਸੂਈ ਆ ਸੁਬਾਹ, ਕੱਲ ਸੁਬਾਹ ਦੀ ਸੂਈ ਵੀ ਆ, ਹੁਣ ਬੌਲਾ ਹੈਗਾ ਮਤਲਬ 15-16 ਕਿਲੋ।
ਠੀਕ ਹੈ, ਠੀਕ ਹੈ,
ਠੰਡੀ ਠੁੰਡੀ ਇਹ ਵੀ ਵੀਰੇ, ਚਵਾਈ ਚੂਈ ਬਹੁਤ ਚੰਗੀ ਆ, ਜਿਵੇਂ ਮਰਜ਼ੀ ਦੋਨੇ ਪਾਸੇ ਬਹਿ ਕੇ ਚੋਣ ਵਾਲਾ ਥਣ ਬਹੁਤ ਚੰਗਾ ਲੱਗਿਆ ਦੇਖੋ।
ਠੀਕ ਹੈ। ਚੋਣ ਚਵਾ ਇੱਕ ਨੰਬਰ ਆ।
ਹਾਂ, ਠੰਡੀ ਇੱਕ ਵੀਰੇ, ਪੂਰੀ ਭੂਰ ਸਰਲਾ ਨਹੀਂ, ਕੋਈ ਵੀਰ ਆਨਲਾਈਨ ਮੰਗਾਉਂਦਾ ਹੈਗਾ, ਥਣਾਂ ਦੀ ਪੂਰੀ ਪਾਸ ਹੋ ਚੁੱਕੀ ਹੈ।
ਬੱਚਾ ਇਹਦਾ ਕੀ ਹੈ?
ਬੱਚਾ ਮੇਲ ਕਾਫ ਆ ਵੀਰੇ ਉਧਰ, ਉਹ ਇੱਕ ਨੰਬਰ ਤੇ ਬੈਠਾ।
ਕਾਲਾ ਜਿਹਾ।
ਹਾਂਜੀ ਹਾਂ।
ਠੀਕ ਹੈ। ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ?
ਦੁੱਧ ਵੀਰੇ ਮੰਨ ਲਾ 21-22 ਕਿਲੋ ਪਹਿਲਾਂ ਪਲੂਣ ਦਾ ਪਾਇਆ ਹੋਇਆ ਹੈਗਾ। ਬਾਕੀ ਮੇਨ ਚੀਜ਼ ਵੀਰੇ ਆਇਆ ਦੁੱਧ ਦਾ ਦੇਖ, ਲੀਟਰ ਦੋ ਲੀਟਰ ਘੱਟ ਚੱਲ ਜੂ, ਦੇਖ ਦੋਨੇ ਪਾਸੇ ਬਹਿ ਕੇ ਚੋਣ ਵਾਲੇ ਥਣ ਦਿਖਾ ਦੇ ਲਵੇ।
ਬਸ ਠੰਡੀ ਬਹੁਤ ਆ ਹਨਾ।
ਹਾਂ ਹਾਂ ਹਾਂ, ਐ ਧੱਕਾ ਮਾਰੇ ਤੋਂ ਵੀ ਨਹੀਂ ਹਿਲਦੀ।
ਸੋ ਹਵਾਨਾ ਦੇਖੋ, ਥਣਾ ਦੀ ਸਾਫ ਹਨਾ।
ਹਾਂ, ਕੱਲਾ ਕੱਲਾ ਥਣ ਕੋਈ ਖੋਟ ਤਾਂ।
ਠੀਕ ਹੈ। ਅੱਗੇ ਤੀਜਾ ਨੰਬਰ ਵੈੜ ਦੇਣੇ ਜੀ।
ਇਹ ਵੀਰੇ ਦੂਜਾ ਸੂਆ ਸੂਈ ਆ, ਇਹਦੇ ਥੱਲੇ ਹੁਣ 20 ਕਿਲੋ ਬੋਲੀ ਨੈਟ ਜਮਾ ਮਿਣ ਕੇ ਦੇਣ ਵਾਲੀ ਤਿਆਰ ਆ, ਜਮਾ 20 ਕਿਲੋ ਨੈਟ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਚੌਥਾ ਦਿਨ ਆ ਜੀ।
ਬੱਚਾ ਕੀ ਆ?
ਬੱਚਾ ਵੀਰੇ ਬੱਸੀ ਆ ਮਗਰ ਆ, 2 ਨੰਬਰ ਤੇ ਨਾੜੂਆ ਨਾਲ ਆ, ਆਹ ਦਿਖਾ ਦੇ, ਨਾੜੂਆ ਨਾਲ ਆ ਬੱਚੀ ਦਾ।
ਠੀਕ ਹੈ, ਦੋ। ਠੀਕ ਹੈ, 2 ਨੰਬਰ ਵਾਲੀ। ਦੁੱਧ ਇਸ ਵਕਤ ਚੋਣ ਵਾਲਾ ਕਿੰਨਾ?
20 ਕਿਲੋ ਵੀਰੇ ਬੋਲੀ ਹੁਣ ਰੈਡੀ ਆ।
20 ਕਿਲੋ ਜਮਾ ਨੈਟ ਹਾਜ਼ਰ ਆ।
ਹਾਂ ਜਮਾ ਵੀਰੇ ਠੰਡੀ ਸੀਲ ਲੈ ਲਾ, ਬਾਕੀ ਥਣ ਉਹ ਨੇੜ ਤੋਂ ਚੈੱਕ ਕਰਾ ਦੇ, ਕੱਲਾ ਕੱਲਾ ਨਿਖੜਵਾ ਥਣ।
ਠੀਕ ਹੈ। ਹਵਾਨਾ ਦੇਖੋ, ਚਾਰੇ ਥਣ ਸਾਫ ਸੁਥਰੇ ਤੇ ਕੱਦ ਘਾਟ ਦੇਖੋ ਪਲੱਸ।
ਹਾਈਟ ਫੁੱਲ ਆ ਵੀਰੇ, ਹਾਈਟ ਲੈਂਥ ਫੁੱਲ ਆ, ਬਰੀਕੀਆਂ ਦੇ ਵਿੱਚ ਆ ਬੱਸੀ, ਬਰੀਕ ਬਹੁਤ ਜ਼ਿਆਦਾ ਆ।
ਠੀਕ ਹੈ। ਸੋ ਫੁੱਲ ਸਾਈਜ਼ ਦੇ ਵਿੱਚ ਆ, ਸੂਈ ਸਵਾਈ ਆ ਤੇ ਕੰਨ ਜਾਤ ਪਾਤ ਦੇਖੋ ਬੱਚੀ ਦੀ ਤੇ ਹਵਾਨੇ ਤੇ ਨਾੜਾ ਵਗੈਰਾ, ਪੂਰੀ ਸਕਿਨ ਪਤਲੀ ਨਰਮ ਦੇ ਵਿੱਚ ਆ, ਜਿੰਨੀ ਵੀ ਵੈੜ ਹੈਗੀ ਆ। ਸੂਈ ਸਵਾਈ 20 ਕਿਲੋ ਬੋਲੀ ਇਹਦੇ ਥੱਲੇ ਸਟਾਰਟਿੰਗ ਇਸ ਵਕਤ। ਅੰਦਾਜ਼ਾ ਲਾਈਏ 25 ਤੋਂ ਪਾਰ ਜਾਊ ਆਰਾਮ ਨਾਲ।
ਹਾਂ ਹਾਂ ਵੀਰੇ, ਪਹਿਲੇ ਸੂਏ 22-23 ਕਿਲੋ ਦੁੱਧ ਦਿੱਤਾ ਨੇ ਪਲੂਣ।
ਠੀਕ ਆ, 25 ਲੀਟਰ ਮੰਨ ਕੇ ਇਹਨੂੰ ਪਰਚੇਸ ਕਰ ਸਕਦੇ ਹੋ। ਸੂਈ ਸਵਾਈ ਆ, ਦੂਜਾ ਸੂਆ, ਬੱਚਾ ਇਹਦੇ ਪਿੱਛੇ ਬੱਚੀ ਆ, ਤਾਜ਼ੀ ਸੂਈ 2-3 ਦਿਨਾਂ ਦੀ ਲਗਭਗ। ਕੱਦ ਕਾਠ ਤੇ ਪਲੱਸ ਬਿਊਟੀ ਵਗੈਰਾ ਬਹੁਤ ਆ ਵੈੜ ਦੇ ਉੱਪਰ। ਅੱਗੇ ਜਿਹੜੇ ਆਪਾਂ 4 ਨੰਬਰ ਵੈੜ ਦੇਖੀ ਨੇ ਜੀ,
ਵੀਰੇ ਨੀਚੋਂ ਵੀਰੇ ਹੁਣ 25 ਕਿਲੋ ਬੋਲੀ ਤਿਆਰ ਆ, ਕੋਈ ਮੇਰਾ ਵੀਰ ਦੋ ਡੰਗ ਮਿਣ ਕੇ ਲੈ ਜਾ, 25 ਕਿਲੋ ਤਿਆਰ ਆ ਜਮਾਂ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀਰੇ ਪੰਜਵਾਂ ਦਿਨ ਅੱਜ।
ਬੱਚਾ ਕਿਹੜਾ ਇਹਦਾ?
ਆਹ ਆਪਣਾ ਬੱਸਾ ਜੀ ਮੇਲ ਕਾਫ।
ਠੀਕ ਹੈ। ਤੇ ਚੌਥਾ ਪੰਜਵਾਂ ਦਿਨ ਹੋ ਗਿਆ ਸੂਈ ਨੂੰ ਹਨਾ।
ਹਾਂ ਹਾਂ, ਚੌਥਾ ਪੰਜਵਾਂ ਦਿਨ ਆ ਵੀਰੇ, ਹੁਣ ਬੋਲੋ ਖਾਲੀ ਕਰਤੀ, 25 ਕਿਲੋ ਜਮਾ ਨੈਟ ਤਿਆਰ ਆ।
ਚੋਣ ਚ ਇੱਕ ਨੰਬਰ ਆ।
ਇੱਕ ਨੰਬਰ ਆ ਵੀਰੇ, ਪੂਰੀ ਪੋਲੀ ਤੇ ਮੋਟੀ ਚਵਾਈ ਆ।
ਠੀਕ ਹੈ। ਸੋ ਆ ਦੇਖੋ ਹਵਾਨੇ ਤੇ ਨਾੜਾ ਵਗੈਰਾ ਤੇ ਥਣ।
ਮਸ਼ੀਨ ਵੀ ਲਵਾਉਂਦੀ ਆ ਵੀਰੇ, ਮਸ਼ੀਨ ਤੋਂ ਆਈ ਆ, ਮਸ਼ੀਨ ਵੀ ਲਵਾਉਂਦੀ ਆ, ਉਹ ਹੱਥੀਂ ਚੋਨੇ ਆਪਾਂ, ਪਰ ਮਸ਼ੀਨ ਆਪਾਂ ਲਾਈ ਆ, ਦੋ ਡੰਗ ਲਵਾਉਂਦੀ ਆ ਮਸ਼ੀਨ ਖੁਸ਼ ਹੋ ਕੇ, ਕੋਈ ਦਿੱਕਤ ਨਹੀਂ।
ਠੀਕ ਹੈ, ਠੀਕ ਹੈ, ਕੋਈ ਦਿੱਕਤ ਨਹੀਂ ਹਨਾ।
ਹਾਂ
ਸੋ ਬਾਕੀ ਥਣ ਵਗੈਰਾ ਦੇਖੋ, ਸੋਹਣਾ ਮੋਟਾ ਥਣ ਆ ਮੁੱਠੀ ਵਾਲਾ। 25 ਲੀਟਰ ਦੀ ਬੋਲੀ ਸਟਾਰਟਿੰਗ ਆ। ਨਾੜਾ ਨੂੜਾ ਹਵਾਨੇ ਤੇ ਬਹੁਤ ਚੰਗੀ ਆ, ਮਿਲਕ ਵੇਨ ਚੰਗੀ ਆ, ਸਾਫ ਸੁਥਰੀ। ਸੋ ਚਾਰ ਦਿਖਾ ਦੇ ਆਪਾਂ ਤੁਹਾਨੂੰ। ਅੱਗੇ ਪੰਜਵੇਂ ਨੰਬਰ ਆਪਾਂ ਜਿਹੜੀ ਬਾਹਰ ਬੈਠ ਦੇਖੀ ਜਾਂਦੇ ਆ।
ਹਾਂ ਵੀਰੇ, ਇਹ ਕੱਲ ਸੂਈ ਆ, ਕੱਲ ਸੁਬਾਹ ਦੀ ਸੂਈ ਵੀ ਆ।
ਠੀਕ ਹੈ।
ਹਾਂ, ਹੁਣ ਇਹਦੇ ਥੱਲੇ 17-18 ਕਿਲੋ ਬੋਲੀ ਹੈਗੀ ਆ।
17-18 ਕਿਲੋ ਬੋਲੀ ਹਾਜ਼ਰ ਆ ਤੇ ਚੋਣ ਚਵਾ ਇੱਕ ਨੰਬਰ ਆ ਜਾਵਾਂ।
ਹਾਂ ਹਾਂ ਹਾਂ, ਇੱਕ ਨੰਬਰ ਆ ਵੀਰੇ, ਜਮਾ ਪੋਲੀ ਤੇ ਮੋਟੀ ਚਵਾਈ ਆ।
ਠੀਕ ਹੈ।
ਹਾਂ, ਥਣ ਤੁਸੀਂ ਥਣ ਹੀ ਦੱਸਦਾ ਵੀਰੇ, ਚਵਾਈ ਵਾਲਾ ਥਣ ਦਿਖਾ ਦਿਓ ਲਵਿਓ।
ਸੋ ਫੇਸ ਕੁਆਲਿਟੀ ਦੇਖੋ, ਜਿੰਦ ਜਾਨ ਪਲੀ ਪੁਲੀ ਵੈੜ ਬਹੁਤ ਜ਼ਿਆਦਾ, ਲੇਵਾ ਦੇਖ ਸਕਦੇ ਹੋ ਸੋਹਣਾ ਸਾਫ ਸੁਥਰਾ। ਬਾਕੀ ਕੱਦ ਤੇ ਬੈੱਡ ਤੇ ਬਿਊਟੀ ਬਹੁਤ ਚੰਗੀ ਹੈ ਵੈੜ ਦੇ ਉੱਪਰ, ਸਾਫ ਸੁਥਰੀ ਆ। ਚੋਣ ਚਵਾ ਇੱਕ ਨੰਬਰ ਆ, ਸੂਈ ਸਵਾਈ ਆ ਜਮਾ ਤੇ ਧਾਰ ਵਗੈਰਾ ਜਮਾ ਡਨ ਓਕੇ।
ਹਾਂ ਹਾਂ ਵੀਰੇ, ਪੋਲੀ ਤੇ ਮੋਟੀ ਚਵਾਈ।
ਚਾਰੇ ਥਣ ਇੱਕੋ ਜਿਹਾ, ਖੋੜ ਛਾਂਗ ਨਹੀਂ।
ਕਿੰਨਾ ਕਿੰਨਾ ਦੁੱਧ ਮੰਨ ਲੈ ਬੰਦਾ ਇਹਦਾ?
ਥਣ ਚ ਕਰ ਚੈੱਕ ਕਰਾ ਲਓ। ਦੁੱਧ ਤਾਂ ਵੀਰੇ ਨੇ 25-26 ਕਿਲੋ ਤੋਂ ਬਾਹਰ ਪਾਉਣਾਗਾ।
ਠੀਕ ਹੈ, ਥਣਾ ਥੁਣਾ ਦੀ ਸਾਫ ਆ ਪੂਰੀ, ਓਕੇ।
ਹਾਂ, ਥਣਾ ਥੁਣਾ ਦੀ ਸਾਫ ਆ।
ਇਹ ਸੀਗੀ ਪੰਜਵੇਂ ਨੰਬਰ ਜਿਹੜੀ ਬੈੜ ਦਿਖਾਈ ਤੁਹਾਨੂੰ, ਸੂਈ ਸਵਾਈ ਜਮਾ। ਤੇ ਆ ਬੱਚੇ ਦੇਖ ਲਓ ਸਾਰੇ ਬਾਹਰ ਬੱਧੇ ਖੜੇ ਆ ਬੱਚੇ, ਤੇ ਕੁਝ ਬੱਚੀਆਂ ਹੈਗੀਆਂ, ਕੁਝ ਲਗਭਗ ਹੈਗਾ ਬੱਚੇ ਇਹਨਾਂ ਪਿੱਛੇ। ਤੇ ਅੱਗੇ ਆਪਾਂ ਛੇਵਾਂ ਨੰਬਰ ਜਿਹੜੀ ਬੈੜ ਦੇਖਦੇ ਆ,
ਇਹ ਵੀਰੇ ਚੌਥਾ ਦਿਨ ਇਹਨੂੰ ਆ ਸੂਈ ਨੂੰ, ਇਹਦੇ ਥੱਲੇ ਹੁਣ 16-17 ਕਿਲੋ ਤੋਂ ਬਾਹਰ ਬੋਲੀ ਆ।
16-17 ਕਿਲੋ ਤੋਂ ਬੋਲੀ ਬਾਹਰ ਆ।
ਹਾਂ ਹਾਂ, ਸੂਆ ਵੀਰੇ ਦੂਸਰਾ, ਕੰਨੀਆਂ ਖੜੀਆਂ ਨੇ ਇਹਦੀਆਂ ਹਜੇ।
ਸੂਆ ਕਿਹੜਾ ਸੂਈ ਆ? ਦੂਸਰਾ ਸੂਆ ਜੇ ਉਹਨਾਂ ਨੂੰ ਸੂਈ ਆ ਹਨਾ।
ਹਾਂ ਹਾਂ ਹਾਂ
ਸੋ ਥਣ ਥੁਣ ਨੇੜ ਤੋਂ ਦੇਖ ਸਕਦੇ ਹੋ, ਨਾੜਾ ਨੂੜਾ ਚੰਗੀਆਂ, ਸਾਫ ਸੁਥਰੀਆਂ। ਅੱਗੇ ਹੈਗਾ ਸੱਤਵਾਂ ਨੰਬਰ ਬੱਚਾ ਜਿਹੜਾ ਦੇਖੇ ਨੇ ਐਚਐਫ ਦਾ ਵਾ,
ਹਾਂ ਵੀਰੇ, ਖੀਰੀ ਬੱਸੀ ਆ, ਦੁੱਧ ਵਾਲੇ ਦੰਦਾਂ ਚ ਆ ਇਹ।
ਖੀਰੀ ਬਿਲਕੁਲ।
ਹਾਂ ਹਾਂ, ਇੱਕ ਜਿਵੇਂ ਕਹਿੰਦੇ ਆ ਬਹੁਤ ਸ਼ੌਂਕ ਨਾਲ ਬੰਦੇ ਦੀ ਫਾਰਮਰ ਦੀ ਪਾਲੀ ਵਾ। ਦੇਖੋ ਠੰਡੀ ਸੀਲ ਆ, ਬਰਫ ਵਰਗੀ ਆ, ਕੋਈ ਥਣ ਹੱਥੀ ਚਵਾਈ ਵਾਲਾ ਲੈ ਜੇ ਮਰਜ਼ੀ ਵਾਲਾ ਕਹਿੰਦਾ ਪਲੂਣ ਬੱਚੀਆਂ ਲੱਤਾਂ ਮਾਰਦੀਆਂ ਕੁਛ ਕਹਿੰਦਾ ਨਾ ਵਾਲਾ, ਇਹ ਬਰੀਡ ਦੀਆਂ ਨਿਸ਼ਾਨੀਆਂ ਨੇ। ਜਿਵੇਂ ਮਰਜ਼ੀ ਦੁੱਧ ਵਾਲੇ ਦੰਦਾਂ 'ਚ ਖੀਰੀ ਆ ਪਿਓਰ। ਹਜੇ ਹਫਤਾ ਲਓ ਸੂਣ ਨੂੰ, ਮਾਂ ਦਾ ਰਿਕਾਰਡ 30 ਕਿਲੋ ਤੋਂ ਬਾਹਰ ਦਾ।
ਠੀਕ ਹੈ, ਹਫਤਾ ਲਊ ਸੂਣ ਚ।
ਹਾਂ ਹਾਂ,
ਤੇ ਮਾਂ ਦਾ ਰਿਕਾਰਡ 30 ਕਿਲੋ ਤੋਂ ਬਾਹਰ ਦਾ। ਇਹਦਾ ਅੰਦਾਜ਼ਾ ਆਪਾਂ ਕਿੰਨਾ ਲਾ ਸਕਦਾ ਦੁੱਧ?
ਇਹ ਵੀਰੇ ਮੰਨ ਕੇ ਚੱਲ ਦੇਖਾ ਆਪਾਂ ਕੋਈ ਉਹ ਵਪਾਰੀਆਂ ਵਾਲੇ ਜਿਵੇਂ ਕਹਿੰਦੇ ਆ ਉਹ ਨਹੀਂ, ਮਤਲਬ ਦੇਣਾ ਚਾਹੀਦਾ ਇਹਨੂੰ ਮਤਲਬ 25 ਕਿਲੋ ਦੁੱਧ ਖੁੱਲਾ।
ਸੋ 25 ਕਿਲੋ ਤੋਂ ਬਾਹਰ ਦੁੱਧ ਪਾ ਦੂ। ਬਾਕੀ ਬੱਚੀ ਦੀ ਬਰੀਕੀਆਂ ਵਗੈਰਾ ਅੱਖਰ ਉੱਖਰ ਬਹੁਤ ਚੰਗੀਆਂ, ਜਿੰਦ ਜਾਨ ਬਿਊਟੀ ਫਾਰਮ ਤਿਆਰ ਕਰਨ ਵਾਲੀ ਬੱਚੀ ਆ ਜਮਾ, ਬਿਲਕੁਲ ਦੁੱਧ ਦੰਦ ਬੱਚਾ ਹਨਾ।
ਹਾਂਜੀ ਹਾਂ, ਨਵਾਂ ਹਾਣ ਜਿਵੇਂ। ਹਾਂਜੀ ਹਾਂ,
ਤੇ ਪਿੱਛੇ ਪਲਾਈਆਂ ਪਲੂਈਆਂ ਦੇਖੋ ਜਮਾ ਕੰਪੈਕਟ ਰੱਖਣ।
ਬਾਕੀ ਠੰਡੀ ਸੀਲ ਆ ਵੀਰੇ, ਉਹ ਨਹੀਂ ਜਿਵੇਂ ਆਪਾਂ ਕਹਿੰਦੇ ਆ ਜੀ ਕਹਿੰਦੇ ਵੀ ਐ ਕਰ ਕਰ ਜਿਵੇਂ ਬਹਿ ਹੱਥ ਫੇਰ ਕੇ ਜੇ ਮਰਜ਼ੀ ਜਿਹੜੇ ਪਾਸੇ ਮਰਜ਼ੀ ਲੈ।
ਠੀਕ ਹੈ, ਸੋ ਸਫਾਈਆਂ ਦੇਖੋ ਬੱਚੀ ਦੇ, ਸਫਾਈਆਂ ਵਗੈਰਾ ਪੂਰੀਆਂ ਫੁੱਲ ਆ।
ਹਾਂ
ਤੇ ਗੱਭਣ ਆ, ਹਫ਼ਤਾ ਕੁ ਸੂਣ ਚ ਲੈਂਦੀ ਪਈ ਆ, 25 ਤੋਂ ਪਾਰ ਪਾਰ ਦੁੱਧ ਪਾ ਦੇਣਾ ਇਹਨੇ।
ਹਾਂਜੀ ਹਾਂ ਹਾਂ
ਹਵਾਨੇ ਤੇ ਨਾੜਾ ਵਗੈਰਾ ਦੇਖੋ ਸਾਫ ਸੁਥਰੀਆਂ ਸੋਹਣੀਆਂ। ਸੋ ਬਿਊਟੀ ਵਗੈਰਾ ਬੱਚੀ 'ਚ ਬਹੁਤ ਆ। ਤੋਰਾ ਵਗੈਰਾ ਦੇਖੋ ਜਮਾ ਜਿਵੇਂ ਸੋਚ ਤੁਰਦੇ ਰਹੇਂਗੇ ਜੀ ਤੁਰਦੀ ਹੁੰਦੀ ਆ, ਉਹਦਾ ਦਾ ਤੋਰਾ ਬੱਚੀ ਦਾ ਜਮਾ। ਜਿਹੜੀ 8ਵੇਂ ਨੰਬਰ ਤੇ ਵੀਰੇ ਬੈਠ ਦੇਖੀਏ ਆਪਾਂ, ਕਿਹੜਾ ਸੂਆ ਸੂੰਦੀ ਆ?
ਵੀਰੇ, ਇਹ ਮੰਨ ਕੇ ਚੱਲ ਮਾਲਕਾਂ ਨੇ ਤਾਂ ਦੱਸਿਆ ਆਪਾਂ ਨੂੰ ਪਲੂਣ, ਠੀਕ ਆ, ਪਰ ਦੰਦ 4 ਤੋਂ 6 ਹੋ ਰਹੀ ਆ, ਚਾਹੇ ਤੁਸੀਂ ਪਹਿਲਾ ਮੰਨ ਲਓ ਚਾਹੇ ਦੂਜਾ ਮੰਨ ਲਓ, ਠੀਕ ਆ, ਪਰ ਦੁੱਧ ਨੇ ਮਤਲਬ 25 ਤੋਂ ਬਾਹਰ ਦੇਣਾ।
ਠੀਕ ਹੈ, ਤੇ ਫਿੱਟ ਫਾਟ ਲੇਵਾ ਜਮਾ ਹਨਾ।
ਹਾਂ, ਪੂਰਾ ਕੰਪੈਕਟ ਆਰਡਰ ਰੱਖੂ ਦੱਸੋ ਆ।
ਸੋ ਚੋਣ ਦੇਖੋ ਜਮਾ ਘਰੂ ਬੰਦੇ ਵਾਲਾ ਚੋਣ ਲੱਗਿਆ ਵਾ, ਕਿਆ ਬਾਤ ਆ।
ਹਾਂਜੀ,
ਢਿੱਲ ਢੁੱਲ ਠੰਡੀ ਬਹੁਤ ਆ ਹਨਾ।
ਦੋਨੇ ਪਾਸੇ ਬਹਿ ਕੇ ਚੋਣ ਵਾਲੀ ਆ ਬੱਚੀ, 25 ਕਿਲੋ ਦੁੱਧ ਖੁੱਲਾ ਪਾਓ।
ਲੈ ਜੂ ਹਫਤਾ ਜੇ।
ਹਾਂ, ਹਫਤਾ ਇੱਕ ਲੈ ਜੂ ਵੀਰੇ ਇਹ, ਵਜਨ ਵਜਨ ਬਹੁਤ ਆ ਬੱਚੀ ਦੀ, ਫੇਸ ਕੁਆਲਿਟੀ ਚੈੱਕ ਕਰਾ ਲਓ।
ਠੀਕ ਆ, ਸੋ ਮੂੰਹ ਸੋ ਫੇਸ ਕੁਆਲਿਟੀ ਵਗੈਰਾ ਦੇਖੋ ਇਹਦੀ, ਬੈਠ ਦੀ ਪੂਰੀ ਸਾਫ ਸੁਥਰੀ। ਇਹ ਸੀਗੀ ਆਪਣੀ 4 5 6 7 8ਵੇਂ ਨੰਬਰ ਤੇ ਹਨਾ।
ਹਾਂਜੀ ਹਾਂ, ਇਹ ਦੋ ਦੰਦ ਬੱਚੀ ਆ ਵੀਰੇ, ਦੋ ਦੰਦ ਬੱਚੀ ਆ।
ਤੇ ਅੱਗੇ ਜਿਹੜੀ 9ਵਾਂ ਨੰਬਰ ਦੇਖੀਏ ਨਾ, ਦੋ ਦੰਦ ਬੱਚੀ।
ਜਿਵੇਂ ਹੁਣ ਬਾਈ ਦੇਖ ਲੈ, ਹਰੇਕ ਕਹਿੰਦੇ ਤੇ ਜਿਹਦੇ ਮਰਜ਼ੀ ਮੈਂ ਥੱਲੇ ਬਹਿ ਨਾ ਲੈ, ਆਪਣੀ ਆਹ ਖਰੀਦ ਆ। ਆਪਾਂ ਹੁਣ ਦੁੱਧ ਦਾ ਤਾਂ ਲੀਟਰ 1.5 ਲੀਟਰ ਘੱਟ ਦੋ ਦੇ ਦੇ, ਪਰ ਅਗਲਾ ਕਹਿੰਦਾ ਵੀ ਲੱਤ ਨਾ ਬਾਲਟੀ 'ਚ ਮਾਰੇ। ਦੇਖੋ ਬੱਚੀ ਦੋ ਦੰਦ ਰੇਜਣ ਵਾਲਾ ਮੂੰਹੋਂ, ਕੱਦ ਕਾਠੀ ਦੇਖ ਲਓ ਤੁਸੀਂ ਕਿੱਡੀ ਆ।
ਠੀਕ ਹੈ, ਠੀਕ, ਚੰਗੀ ਸਾਫ ਸੁਥਰੀ।
ਹਜੇ ਇਹ ਵੀ ਹਫ਼ਤਾ 10 ਦਿਨ ਲੈਂਦੀ ਆ। ਹਾਂ, ਥਣ ਥੁਣ ਨੇੜੋਂ ਚੈੱਕ ਕਰਾ ਦਿਓ, ਬਹੁਤ ਵਧੀਆ ਥਣ, ਕੱਲਾ ਕੱਲਾ ਨਿਖੜਵਾ ਲੱਗਿਆ ਕੋਈ।
ਠੀਕ ਹੈ, ਸੋ ਇਹ ਆ ਗਈ ਆਪਣੇ 9ਵੇਂ ਨੰਬਰ ਤੇ ਹਨਾ।
ਹਾਂਜੀ ਹਾਂ
ਬੈੜ ਬਹੁਤ ਚੰਗੀ, ਬਾਕੀ ਮੂੰਹ ਮੱਥਾ ਦੇਖੋ।
ਹਾਂ, ਦੋ ਦੰਦ ਬੱਚੀ ਆ।
ਠੀਕ ਹੈ, ਦੋ ਦੰਦ ਬਿਲਕੁਲ। ਤੇ ਅੱਗੇ ਨਾਲ ਖੜੀਏ, ਇਹ ਤਿੰਨੇ ਸੇਲ ਹੋ ਜਾਵੇ ਹਨਾ।
ਇਹ ਅੱਗੇ ਸੇਲ ਹੋਇਆ ਵਾ ਮਾਲ। ਹਾਂਜੀ ਹਾਂ।
ਸੋ ਕਾਫੀ ਨਗ ਆਪਾਂ ਤੁਹਾਨੂੰ ਦਿਖਾਤੇ। 9874848264, 94782 63916, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਨਾਲ।